ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦੇ ਫੁਹਾਰੇ ਲਾਇਆ 20, ਠੀਕ ਆ, ਮੋਟਰ ਤੇ ਲਾਇਆ 300 HP GPT ਤੇ, ਠੀਕ ਆ ਜੀ। ਮੋਟੀ ਪਾਈਪ ਲਾਈ ਆ ਬਾਈ ਦੇ ਡਾਕਟਰ ਦੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਲੱਗੇ ਜੀ ਫੁਹਾਰੇ?
ਫੁਹਾਰੇ ਚੱਲ ਰਹੇ ਆ ਬਹੁਤ ਵਧੀਆ, ਇਹਦੇ 20 ਪਹਾੜੀ ਚੱਲਦੇ ਆ।
ਬਣ ਗਏ ਸੀ 20 ਚੱਲਦੇ ਜੀ।
ਹਾਂਜੀ, ਪਹਿਲਾਂ ਆਪਣੇ ਦੂਸਰੇ ਸੀਗੇ ਚਾਰ ਵਾਲੇ, ਉਹ ਨਾ ਥੋੜਾ ਚਿੱਕੜ ਜ਼ਿਆਦਾ ਕਰਦੇ ਸੀਗੇ, ਇੱਕ ਗਾਵਾਂ ਨੂੰ ਉਹਦੇ ਨਾਲ ਮਸਟੈਟਸ ਦੀ ਪ੍ਰੋਬਲਮ ਆਉਂਦੀ ਸੀਗੀ।
ਹਾਂਜੀ ਹਾਂਜੀ, ਠੀਕ ਆ ਠੀਕ ਆ
ਇਹਨਾਂ ਦੇ ਨਾਲ ਤਾਂ ਸ਼ੈੱਡ ਦੇ ਉੱਪਰੋਂ ਹਵਾ ਠੰਡੀ ਹੋਈ ਜਾਂਦੀ ਆ ਤੇ ਨਾ ਇਹਨਾਂ ਨੂੰ ਬੰਦ ਕਰਨ ਦੀ ਲੋੜ ਆ, ਤੇ ਵਧੀਆ ਆਨੰਦ ਮਾਣ ਰਹੇ ਆ ਪਸ਼ੂ ਵੀ।
ਠੀਕ ਆ, ਸਹੀ ਗੱਲ ਹੈ ਜੀ। ਲਓ ਜੀ, ਲਓ ਜੀ, ਪਸ਼ੂ ਵੀ ਮੰਨਦੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਪੂਰੇ। ਦੇਖੋ ਉਹ ਕੀ ਉੱਡਦੀ ਸਾਰੇ ਪਾਸੇ। 20 ਫੁਹਾਰੇ ਲਾਇਆ ਜੀ ਡਾਕਟਰ ਸਾਹਿਬ ਦੇ ਫਾਰਮ 'ਚ, ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਚੈੱਕ ਕਰ ਸਕਦੇ ਹੋ। ਲਓ ਜੀ, ਉਹ ਕੀ ਉੱਡਦੀ ਆ। ਲਓ ਜੀ, ਜੇ ਕਿਸੇ ਨੇ ਲਗਾਉਣਾ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.